ਹਾਂਜੀ, ਨਮਸਕਾਰ ਮੈਮ। ਅੱਜ ਕਿਸ ਤਰ੍ਹਾਂ ਦੇ ਅਹ, ਆਪਣੇ ਆਫਿਸ ਦੇ ਵਿੱਚ ਚੱਲ ਰਿਹਾ ਪ੍ਰੋਗਰਾਮ, ਜਿਵੇਂ ਕਿ ਹੋਜਗੰਦਰ ਤੋਂ ਕਿ ਬ- ਉਸ ਤੋਂ ਬਾਅਦ ਮਾਰ ਸੋਨਾ ਤੋਂ ਛੋਟੇ ਛੋਟੇ ਬੱਚੇ ਵੱਖ-ਵੱਖ ਪਿੰਡਾਂ ਤੋਂ ਸਕੇਟਸ ਦਾ ਸਮਾਨ ਤੇ ਨਾਲ ਹੀ ਜਰਸੀਆਂ ਕਬੱਡੀ ਦੀਆਂ ਤੇ ਸ਼- ਬੈਟ ਤੇ ਸ਼ੂਜ਼, ਕਿਸ ਤਰ੍ਹਾਂ ਦਾ ਚੱਲ ਰਿਹਾ?
ਹਾਂਜੀ, ਨਮਸਕਾਰ ਜੀ। ਅਹ ਸਭ ਨੂੰ ਪਤਾ ਹੈ ਕਿ ਸਾਡੀ ਸੁਸਾਇਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਉਹਦੇ ਤਹਿਤ ਅਹ ਵੱਖ-ਵੱਖ ਪਿੰਡਾਂ ਦੇ ਨੌਜਵਾਨ ਖਿਡਾਰੀਆਂ ਨੂੰ ਔਰ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਔਰ ਲਗਾਤਾਰ ਉਹਨਾਂ ਨੂੰ ਇੱਕ ਚੰਗੇ ਰਸਤੇ ਤੇ ਚਲਾਉਣ ਵਾਸਤੇ ਜਿਹੜਾ ਇਹ ਅਹ ਖੇਡਾਂ ਦੀਆਂ ਕਿੱਟਾਂ ਜਿਹੜੇ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਔਰ ਉਹਦੇ ਵਿੱਚ ਕ੍ਰਿਕਟ ਦੀ ਕਿੱਟ, ਵਾਲੀਬਾਲ ਦੀ ਕਿੱਟ, ਫੁੱਟਬਾਲ ਦੀ ਕਿੱਟ ਔਰ ਇਹਦੇ ਨਾਲ ਹੀ ਅਹ, ਅਗਰ ਕਿਸੇ ਹੋਰ ਵੀ ਅਹ, ਖੇਲ ਨਾਲ ਸੰਬੰਧਿਤ ਨੇ ਤਾਂ ਉਹਨਾਂ ਸਾਰਿਆਂ ਨੂੰ ਉਸ ਤਰ੍ਹਾਂ ਦੀ ਕਿੱਟਾਂ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਕਿਤੇ ਨਾ ਕਿਤੇ ਅਹ, ਸਾਡੇ ਜਿਹੜੇ ਨੌਜਵਾਨ ਖਿਡਾਰੀ ਨੇ ਉਹ ਆਪਣੀ ਬੈਸਟ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਵਿੱਚ ਕਮੀ ਰਹਿ ਜਾਂਦੀ ਹੈ, ਜਿਹਦੇ ਕਰਕੇ ਉਹ ਆਪਣੀ ਜਿਹੜੀ ਗੇਮ ਨੂੰ ਉਸ ਤਰ੍ਹਾਂ ਨਹੀਂ ਕਰ ਪਾਉਂਦੇ। ਤਾਂ ਸਾਡੀ ਸੁਸਾਇਟੀ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਲਗਾਤਾਰ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਬਿਲਕੁਲ ਏਮ ਸਾਡਾ ਬਿਲਕੁਲ ਕਲੀਅਰ ਹੈ ਕਿ ਅਸੀਂ ਇਹਨਾਂ ਨੌਜਵਾਨ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰ- ਅ, ਕਰਨਾ ਚਾਹੁੰਦੇ ਹਾਂ ਔਰ ਨਾਲ ਹੀ ਇਹਨਾਂ ਨੂੰ ਚੰਗੇ ਰਸਤੇ ਚਲਾਉਣ ਲਈ ਲਗਾਤਾਰ ਪ੍ਰੇਰਿਤ ਕਰ ਰਹੇ ਹਾਂ। ਔਰ ਸਾਡੇ ਕੋਲੋਂ ਇੱਥੇ ਵਿਸ਼ੇਸ਼ ਤੌਰ ਤੇ ਅੱਜ ਕਬੱਡੀ ਦੇ ਖਿਡਾਰੀ ਜਿਹੜੇ ਇੱਥੇ ਆਏ ਨੇ, ਅ, ਜੋ ਕਿ ਮੁਹਾਰ ਸੋਨਾ ਤੋਂ ਆਏ ਨੇ ਔਰ ਇਹਨਾਂ ਨੂੰ ਅ, ਜੋ ਵੀ ਰਿਕੁਆਇਰਮੈਂਟ ਸੀ, ਭਾਵੇਂ ਉਹ ਅ, ਇਹਨਾਂ ਦੀ ਅ, ਵਰਦੀਆਂ ਦੇ ਰਿਗਾਰਡਿੰਗ ਹੋਵੇ ਅ, ਜਾਂ ਕੋਈ ਹੋਰ ਰਿਕੁਆਇਰਮੈਂਟ ਹੋਵੇ, ਤਾਂ ਇਹਨਾਂ ਦੀ ਜਿਹੜੀ ਉਹ ਰਿਕੁਆਇਰਮੈਂਟ ਨੂੰ ਪੂਰਾ ਕੀਤਾ ਗਿਆ ਹੈ। ਔਰ ਅ, ਮੈਂ ਹੀ ਕਵਾਂਗੀ ਕਿ ਬੜਾ ਚੰਗਾ ਲੱਗਦਾ ਹੈ ਔਰ ਅ, ਜਦੋਂ ਅ, ਇਹਨਾਂ ਛੋਟੇ ਛੋਟੇ ਬੱਚਿਆਂ ਦੇ ਮੂੰਹ ਤੇ ਔਰ ਇਹਨਾਂ ਨੌਜਵਾਨ ਸਾਥੀਆਂ ਦੇ ਮੂੰਹ ਤੇ ਮੁਸਕਾਨ ਦੇਖੀ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਮਨ ਜਿਹੜਾ ਬੜਾ ਖੁਸ਼ ਹੁੰਦਾ ਹੈ। ਔਰ ਜਦੋਂ ਛੋਟੇ ਛੋਟੇ ਬੱਚੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਅੱਜ ਕੱਲ ਜੋ ਆਪਣੀ ਮੋਬਾਈਲ ਦਾ ਯੁੱਗ ਆ ਚੁੱਕਿਆ ਹੈ ਔਰ ਉਹਦੇ ਤੋਂ ਨਿਕਲ ਕੇ ਜਿਹੜੇ ਬੱਚੇ ਨੇ ਇਹਨਾਂ ਖੇਡਾਂ ਵੱਲ ਅੱਗੇ ਜਾ ਰਹੇ ਨੇ ਔਰ ਜਦੋਂ ਉਹ ਆਉਂਦੇ ਨੇ ਇੱਕ ਟੀਮ ਦੇ ਰੂਪ ਵਿੱਚ, ਚਾਰ ਅ, ਅ, ਇੱਕ ਚਾਰ ਗਰੁੱਪ ਦੇ ਵਿੱਚ, ਪੰਜ ਗਰੁੱਪ ਦੇ ਵਿੱਚ, ਛੇ ਗਰੁੱਪ ਦੇ ਵਿੱਚ ਜਾਂ ਇੱਕ ਪੂਰੀ ਟੀਮ ਦੇ ਵਿੱਚ, ਤਾਂ ਬੜੀ ਖੁਸ਼ੀ ਹੁੰਦੀ ਹੈ। ਤੇ ਇਹੀ ਕਵਾਂਗੀ ਕਿ ਸਾਡੇ ਜਿਹੜੇ ਅ, ਨੌਜਵਾਨ ਸਾਥੀ ਨੇ, ਸਾਡੇ ਬੱਚੇ ਨੇ, ਐਵੇਂ ਹੀ ਹੱਸਦੇ ਰਹਿਣ, ਅ, ਵਸਦੇ ਰਹਿਣ ਤੇ ਆਪਣੀ ਜਿਹੜੀ ਵੀ ਫੀਲਡ 'ਚ ਨੇ ਹਮੇਸ਼ਾ ਅੱਗੇ ਵੱਧਦੇ ਰਹਿਣ ਔਰ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ ਕਿ ਸਾਨੂੰ ਵੀ ਸਮਰੱਥ ਬਖਸ਼ਣ ਕਿ ਅਸੀਂ ਵੀ ਇਹਨਾਂ ਦੀ ਜਿਹੜੀ ਹੈਲਪ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੱਧ ਚੜ੍ਹ ਕੇ ਕਰ ਸਕੀਏ।
ਮੈਮ, ਕਬੱਡੀ, ਫੁੱਟਬਾਲ, ਕ੍ਰਿਕਟ ਤਾਂ ਆਪਾਂ ਦੇਖਿਆ ਹੀ ਸੀ। ਅੱਜ ਅ, ਬੇਰੀਵਾਲਾ ਤੋਂ ਤੇ ਹੋਜਗੰਦਰ ਤੋਂ ਦੋ ਛੋਟੇ ਛੋਟੇ ਬੱਚੇ ਆਏ ਸੀ ਤੇ ਜੇਮਸ ਜੇਮਸ ਤੇ ਉਹ ਕਹਿੰਦੇ ਮੈਨੂੰ ਸ਼ੌਂਕ ਬਹੁਤ ਹੈ, ਅੱਜ ਮੇਰਾ ਸ਼ੌਂਕ ਪੂਰਾ ਹੋ ਗਿਆ ਸਕੇਟਸ ਦਾ।
ਹਾਂਜੀ, ਬਿਲਕੁਲ ਜੀ, skate- ਇਹ ਵੇਖਿਆ ਜਾਏ ਤਾਂ ਸਕੇਟਸ ਜਿਹੜਾ ਹੈ ਉਹ ਬਹੁਤ ਘੱਟ ਜਿਹੜੇ ਲੈਵਲ ਤੇ ਪ੍ਰੈਕਟਿਸ ਹੁੰਦੀ ਹੈ ਔਰ ਬੜੇ ਐਕਸਪਰਟ ਵੱਲੋਂ ਜਿਹੜੀ ਪ੍ਰੈਕਟਿਸ ਦਿੱਤੀ ਜਾਂਦੀ ਹੈ। ਬਹੁਤ ਘੱਟ ਬੱਚੇ ਜਿਹੜੇ ਨਵਲ ਜਾਂਦੇ ਨੇ ਔਰ ਅੱਜ ਬੇਰੀ ਵਾਲੇ ਪਿੰਡ ਤੋਂ ਬੱਚੇ ਸਾਡੇ ਕੋਲ ਆਏ ਨੇ, ਤਾਂ ਬੜਾ ਵਧੀਆ ਉਹਨਾਂ ਨੇ ਸਕੇਟਿੰਗ ਵੀ ਕੀਤੀ ਹੈ ਤੇ ਉਹਨਾਂ ਨੂੰ ਸਾਡੇ ਵੱਲੋਂ ਜਿਹੜੀ ਟੀਮ ਵੱਲੋਂ ਜਿਹੜੀ ਇਹ ਸਕੇਟ ਪ੍ਰੋਵਾਈਡ ਵੀ ਕਰਵਾਏ ਗਏ ਨੇ ਔਰ ਬੱਚੇ ਜਿਹੜੇ ਬੜੇ ਖੁਸ਼ ਹੋਏ ਨੇ।
ਜੋ ਨਸ਼ੇ ਵੱਲ ਜਾ ਰਹੇ ਉਹਨਾਂ ਨੂੰ ਕੀ ਮੈਸੇਜ?
ਇਹੀ ਕਵਾਂਗੀ ਕਿ ਅ, ਕੁਛ ਹੀ ਰੱਖਿਆ ਹੋਇਆ, ਇਹ ਸਿਰਫ ਘਰ ਬਰਬਾਦ ਕਰਦੇ ਨੇ ਔਰ ਜੋ ਤੁਹਾਡੇ ਅ, ਮਾਪਿਓ ਨੇ ਤੁਹਾਡੀ ਪਾਲਣ ਪੋਸ਼ਣਾ ਕੀਤੀ ਹੈ, ਉਹਨਾਂ ਨੂੰ ਅ, ਉਹਨਾਂ ਦੀ ਇਹ ਕਰਜ਼ ਚੁਕਾਉਣ ਵਾਸਤੇ ਸਾਨੂੰ ਜਿਹੜਾ ਚੰਗੇ ਰਸਤੇ ਜ਼ਰੂਰ ਚੱਲਣਾ ਚਾਹੀਦਾ ਹੈ, ਕਿਉਂਕਿ ਮਾਪਿਓ ਦੀ ਆਸਾਂ ਜਿਹੜੀਆਂ ਨੇ ਬੱਚਿਆਂ ਨਾਲ ਬੜੀਆਂ ਜੁੜੀਆਂ ਹੁੰਦੀਆਂ ਨੇ ਔਰ ਜਦੋਂ ਸਾਡਾ- ਜਦੋਂ ਬੱਚਾ ਸਹੀ ਰਸਤੇ ਚੱਲਦਾ ਹੈ ਤਾਂ ਮਾਪਿਓ ਦੀ ਜਿਹੜੀ ਇਹ ਸਟਰੈਂਥ ਦੁੱਗਣੀ ਹੋ ਜਾਂਦੀ ਹੈ, ਲੇਕਿਨ ਅਗਰ ਉਹੀ ਬੱਚਾ ਜਿਹੜਾ ਨਸ਼ੇ ਵੱਲ ਵੱਧਦਾ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਮਾਪਿਓ ਨੇ ਉਹ ਬਿਲਕੁਲ ਟੁੱਟ ਜਾਂਦੇ ਨੇ। ਤਾਂ ਇਹੀ ਕਵਾਂਗੀ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਅੱਗੇ ਵਧੋ ਔਰ ਆਪਣਾ ਜਿਹੜਾ ਭਵਿੱਖ ਹੈ ਉਹਨੂੰ ਸੁਧਾਰੋ।